ਰੋਜ਼ਾਨਾ ਚੰਗੀ ਸਿਹਤ ਅਤੇ ਜ਼ਿੰਦਗੀ ਲਈ ਅਜ਼ਮਾਏ ਹੋਏ ਅਸਰਦਾਰ ਇਕਾਹਠ ਘਰੇਲੂ ਨੁਸਖੇ। ਜੋ ਲੋਕ ਰਾਤ ਨੂੰ ਤਾਜ਼ੀ ਹਵਾ ਵਿੱਚ ਸੌਂਦੇ ਹਨ, ਉਹਨਾਂ ਦਾ ਦਿਮਾਗ ਵੱਧ ਚੱਲਦਾ ਹੈ ਅਤੇ ਸਗੋਂ ਉਹਨਾਂ ਨੂੰ ਨੀਂਦ ਵੀ ਚੰਗੀ ਆਉਂਦੀ ਹੈ। ਰੋਜ਼ਾਨਾ ਰਾਤ ਨੂੰ ਆਪਣੇ ਪੈਰਾਂ ਦੇ ਹੇਠਾਂ ਤੋਂ ਮਾਲਿਸ਼ ਕਰੋ, ਇਸ ਨਾਲ ਤੁਹਾਡੀਆਂ ਲੱਤਾਂ ਦੀਆਂ ਹੱਡੀਆਂ ਬਹੁਤ ਮਜ਼ਬੂਤ ਹੋ ਜਾਣਗੀਆਂ। ਹਰੀ ਮਿਰਚ ਦੀ ਵਰਤੋਂ ਨਾਲ ਕਈ ਬਿਮਾਰੀਆਂ ਨਾਲ ਲੜਨ ਦੀ ਤਾਕਤ ਮਿਲਦੀ ਹੈ। ਦੋ ਲੀਟਰ ਪਾਣੀ ਵਿੱਚ ਦੋ ਨਿੰਬੂ ਨਿਚੋੜ ਕੇ ਸਾਰਾ ਦਿਨ ਵਰਤੋਂ ਕਰਨ ਨਾਲ ਯੂਰਿਕ ਐਸਿਡ ਤੋਂ ਛੁਟਕਾਰਾ ਮਿਲਦਾ ਹੈ। ਫਟਕੜੀ ਦੀ ਵਰਤੋਂ ਕਰਨ ਨਾਲ ਚਿਹਰੇ ਦੀਆਂ ਰੇਖਾਵਾਂ ਤੇ ਝੁਰੜੀਆਂ ਦੂਰ ਹੋ ਜਾਂਦੀਆਂ ਹਨ ਅਤੇ ਰੰਗ ਵੀ ਗੋਰਾ ਹੋ ਜਾਂਦਾ ਹੈ। ਜ਼ਿਆਦਾ ਪਾਣੀ ਦੀ ਵਰਤੋਂ ਨਾਲ ਮੈਦਾ ਠੀਕ ਹੁੰਦਾ ਹੈ ਅਤੇ ਭੋਜਨ ਜਲਦੀ ਪਚ ਜਾਂਦਾ ਹੈ। ਜੇਕਰ ਤੁਸੀਂ ਆਪਣੇ ਵਾਲਾਂ ਨੂੰ ਲੰਬਾ ਬਣਾਉਣਾ ਚਾਹੁੰਦੇ ਹੋ ਤਾਂ ਬੱਕਰੀ ਦੇ ਦੁੱਧ ਅਤੇ ਸਰ੍ਹੋਂ ਦਾ ਤੇਲ ਮਿਲਾ ਕੇ ਵਾਲਾਂ 'ਤੇ ਲਗਾਉਣ ਨਾਲ ਵਾਲ ਲੰਬੇ ਹੋ ਜਾਣਗੇ। ਸਾਫ਼ ਅਤੇ ਨਰਮ ਰੂੰ ਨੂੰ ਦੁੱਧ ਵਿੱਚ ਭਿਉਂ ਹੈ। ਧਿਆਨ ਰਹੇ ਕਿ ਕੱਚੇ ਦੁੱਧ ਦੀ ਹੀ ਵਰਤੋਂ ਕਰਨੀ ਹੈ। ਕੀ ਤੁਹਾਨੂੰ ਪਤਾ ਹੈ ਕੱਚੇ ਪਿਆਜ਼ ਦੇ ਇੱਕ ਹਫ਼ਤੇ ਤੱਕ ਵਰਤੋਂ ਕਰਨ ਨਾਲ ਪੇਟ ਦੇ ਸਾਰੇ ਕੀੜੇ ਮਾਰੇ ਜਾਂਦੇ ਹਨ। ਜੇਕਰ ਸਿਆਹੀ ਦਾ ਦਾਗ ਲੱਗ ਜਾਵੇ ਤਾਂ ਇਸ ਦੇ ਨਮਕ ਰਗੜੋ, ਸਾਰੇ ਧੱਬੇ ਗਾਇਬ ਹੋ ਜਾਣਗੇ। ਜੇਕਰ ਤੁਸੀਂ ਸਵੇਰ ਦੇ ਸਮੇਂ ਨਾਸ਼ਤਾ ਨਹੀਂ ਕਰਦੇ ਤਾਂ ਕੁਝ ਹੀ ਦਿਨਾਂ ਵਿੱਚ ਤੇਜ਼ਾਬ ਦੀ ਸਮੱਸਿਆ ਹੋ ਸਕਦੀ ਹੈ। ਠੰਡਾ ਪਾਣੀ ਪੀਣ ਤੋਂ ਬਾਅਦ ਚਾਹ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਸਾਡੇ ਦੰਦਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ। ਕੌੜੇ ਬਦਾਮ ਦੇ ਤੇਲ ਨੂੰ ਚਮੜੀ 'ਤੇ ਲਗਾਉਣ ਨਾਲ ਸਿਰ ਦੇ ਚੋਂ ਜੂਆਂ ਖਤਮ ਹੋ ਜਾਂਦੀਆਂ ਹਨ। ਜੇਕਰ ਬੁਢਾਪੇ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਟੀ ਖਾਣ ਤੋਂ ਬਾਅਦ ਚਾਰ ਜਾਂ ਪੰਜ ਕਾਜੂ ਖਾਓ, ਬੁਢਾਪਾ ਜਲਦੀ ਨਹੀਂ ਆਵੇਗਾ। ਨਾਸ਼ਤੇ ਤੋਂ ਬਾਅਦ ਆਪਣੇ ਮੂੰਹ ਵਿੱਚ ਛੋਟੀ ਇਲਾਇਚੀ ਪਾ ਕੇ ਬੁੱਢੇ ਲੋਕਾਂ ਦੀ ਤਰ੍ਹਾਂ ਸਾਹ ਨਹੀਂ ਫੁੱਲੇਗਾ। ਕੱਚੇ ਸ਼ਲਗਮ ਨਜ਼ਰ ਅਤੇ ਦਿਮਾਗ ਨੂੰ ਤੇਜ਼ ਕਰਨ ਵਿੱਚ ਬਹੁਤ ਫਾਇਦੇਮੰਦ ਹੁੰਦਾ ਹੈ। ਜੇਕਰ ਤੁਹਾਨੂੰ ਨੀਂਦ ਦੀ ਸ਼ਿਕਾਇਤ ਹੋਵੇ ਤਾਂ ਅੱਖਾਂ 'ਤੇ ਕੋਸਾ ਪਾਣੀ ਲਗਾਓ, ਇਹ ਤੁਹਾਨੂੰ ਬਿਹਤਰ ਨੀਂਦ ਲਿਆਵੇਗਾ। ਜੇਕਰ ਤੁਹਾਡੇ ਸਿਰ ਵਿੱਚ ਅੱਧਾ ਸਿਰ ਦਰਦ ਦੀ ਪ੍ਰੋਬਲਮ ਹੈ ਤਾਂ ਅੰਗੂਰ ਦੇ ਰਸ ਦੀ ਵਰਤੋਂ ਕਰੋ, ਦਰਦ ਘੱਟ ਹੋ ਜਾਏਗਾ। ਜੇਕਰ ਬੁਖਾਰ ਘੱਟ ਨਹੀਂ ਹੋ ਰਿਹਾ ਤਾਂ ਤੁਰੰਤ ਚੌਲਾਂ ਦਾ ਪਾਣੀ ਉਬਾਲ ਕੇ ਪੀਓ, ਇਹ ਬਹੁਤ ਉਪਯੋਗੀ ਹੋਵੇਗਾ। ਜੇਕਰ ਚਿਹਰੇ 'ਤੇ ਮੁਹਾਸੇ ਦਿਖਾਈ ਦਿੰਦੇ ਹਨ ਤਾਂ ਹਲਕੇ ਹੱਥਾਂ ਨਾਲ ਚਿਹਰੇ 'ਤੇ ਫਿਟਕਰੀ ਦੀ ਮਾਲਿਸ਼ ਕਰੋ, ਦਾਣੇ ਜਲਦੀ ਖਤਮ ਹੋ ਜਾਣਗੇ। ਜੋ ਲੋਕ ਸ਼ਾਮ ਨੂੰ ਚੌਲ ਖਾਂਦੇ ਹਨ, ਉਹ ਜਲਦੀ ਮੋਟੇ ਹੋ ਜਾਂਦੇ ਹਨ। ਕੀ ਤੁਹਾਨੂੰ ਪਤਾ ਹੈ ਸ਼ੱਕਰਕੰਦੀ ਖਾਣ ਨਾਲ ਵਾਲ ਕਾਲੇ ਹੋ ਜਾਂਦੇ ਹਨ?
ਖੀਰਾ ਦਿਲ ਦੀ ਧੜਕਣ ਨੂੰ ਨੋਰਮਲ ਰੱਖਦਾ ਹੈ, ਇਸ ਲਈ ਆਪਣੇ ਭੋਜਨ ਵਿੱਚ ਖੀਰੇ ਨੂੰ ਜ਼ਰੂਰ ਸ਼ਾਮਲ ਕਰੋ। ਜ਼ਿਆਦਾ ਭੋਜਨ ਖਾਣ ਨਾਲ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਖਾਰਸ਼ ਵਾਲੀ ਥਾਂ 'ਤੇ ਪਿਆਜ਼ ਦਾ ਰਸ ਲਗਾਓ, ਖੁਜਲੀ ਲਈ ਦੂਰ ਹੋ ਜਾਏਗੀ। ਜਿਨ੍ਹਾਂ ਲੋਕਾਂ ਨੂੰ ਅਚਾਨਕ ਬੁਖਾਰ ਹੋ ਜਾਂਦਾ ਹੈ, ਮੇਥੀ ਦਾ ਪਾਣੀ ਪੀਣ ਨਾਲ ਉਹਨਾਂ ਨੂੰ ਰਾਹਤ ਮਿਲਦੀ ਹੈ। ਜ਼ਿਆਦਾ ਹੱਸਣ ਨਾਲ ਦਿਲ ਮੁਰਦਾ ਬਣ ਜਾਂਦਾ ਹੈ। ਕੌਲੀ ਵਿੱਚ ਦੋ ਚਮਚ ਕੇਲੇ ਦਾ ਪੇਸਟ ਅਤੇ ਜ਼ਰੂਰਤ ਅਨੁਸਾਰ ਸ਼ਹਿਦ ਮਿਲਾਓ। ਇਸ ਨੂੰ ਚਿਹਰੇ 'ਤੇ ਪੰਦਰਾਂ ਮਿੰਟ ਲਗਾ ਤੱਕ ਰੱਖੋ। ਇਸ ਸਾਦੇ ਪਾਣੀ ਨਾਲ ਸਾਫ਼ ਕਰ ਲਓ। ਇਸ ਨਾਲ ਤੁਹਾਡੀ ਸਕਿਨ ਟਾਈਟ ਹੋ ਜਾਵੇਗੀ। ਅਜਿਹੇ 'ਚ ਚਿਹਰਾ ਸਾਫ਼, ਨਿਖਰਿਆ ਤੇ ਜਵਾਨ ਨਜ਼ਰ ਆਵੇਗਾ। ਪੀਰੀਅਡਸ ਦੇ ਦੌਰਾਨ ਔਰਤਾਂ ਵਿੱਚ ਬਹੁਤ ਹੀ ਜ਼ਿਆਦਾ ਖੂਨ ਵਹਿਣ ਦੇ ਕਾਰਨ ਆਇਰਨ ਦੀ ਘਾਟ ਹੋ ਜਾਂਦੀ ਹੈ। ਇਸ ਨੂੰ ਪੂਰਾ ਕਰਨ ਲਈ ਔਰਤਾਂ ਨੂੰ ਆਮਲੇ ਦੇ ਮੁਰੱਬੇ ਦਾ ਸੇਵਨ ਕਰਨਾ ਚਾਹੀਦਾ ਹੈ। ਰਾਤ ਭਰ ਮੁੱਠੀ ਭਰ ਛੋਲਿਆਂ ਦੀ ਦਾਲ ਨੂੰ ਇੱਕ ਗਲਾਸ ਕੱਚੇ ਦੁੱਧ ਵਿੱਚ ਭਿਉਂ ਦਿਓ। ਸਵੇਰੇ ਇਸ ਵਿੱਚ ਪੰਜ ਛੇ ਕਿਸ਼ਮਿਸ਼ ਅਤੇ ਮਿਸ਼ਰੀ ਪਾ ਕੇ ਖਾਓ। ਇਸ ਨਾਲ ਇੱਕ ਮਹੀਨੇ ਵਿੱਚ ਦੁਗਲਾਪਨ ਦੂਰ ਹੋ ਜਾਏਗਾ। ਜੇ ਤੁਹਾਨੂੰ ਗਲੇ ਵਿੱਚ ਖਾਰਸ਼ ਤੇ ਖੰਘ ਹੈ ਤਾਂ ਤੁਸੀਂ ਮਿਸ਼ਰੀ ਦੇ ਛੋਟੇ ਜਿਹੇ ਟੁਕੜਾ ਮੂੰਹ ਵਿੱਚ ਰੱਖ ਲਓ, ਇਸ ਨਾਲ ਤੁਹਾਨੂੰ ਆਰਾਮ ਮਿਲੇਗਾ। ਛੋਟੇ ਬੱਚਿਆਂ ਨੂੰ ਇਸ ਦੀ ਵਰਤੋਂ ਜ਼ਖਮ ਅਤੇ ਖੰਘ ਵਾਲੇ ਕਰਨੀ ਚਾਹੀਦੀ ਹੈ। ਜੇਕਰ ਮੂੰਹ ਵਿੱਚ ਛਾਲੇ ਹੋਣ ਤਾਂ ਕੋਸੇ ਪਾਣੀ ਵਿੱਚ ਹਲਦੀ ਪਾਊਡਰ ਮਿਲਾ ਕੇ ਕੁਰਲੀਆਂ ਕਰਨ ਨਾਲ ਛਾਲੇ ਠੀਕ ਹੋ ਜਾਂਦੇ ਹਨ। ਨਾਰੀਅਲ ਤੇਲ ਚਿਹਰੇ 'ਤੇ ਮਲਣ ਨਾਲ ਚਿਹਰੇ ਦੇ ਮੁਹਾਂਸੇ ਖਤਮ ਹੋ ਜਾਂਦੇ ਹਨ ਅਤੇ ਮੱਛਰ ਵੀ ਨਹੀਂ ਕੱਟਦਾ। ਸੇਬ ਦੇ ਰਸ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਹਰ ਤਰ੍ਹਾਂ ਦੀ ਖਾਂਸੀ ਖਤਮ ਹੋ ਜਾਂਦੀ ਹੈ। ਖਾਣਾ ਖਾਣ ਤੋਂ ਬਾਅਦ ਮਿੱਠਾ ਖਾਣਾ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹਾਂ। ਰਾਤ ਨੂੰ ਨਮਕੀਨ ਚੀਜ਼ਾਂ ਖਾਣਾ ਬਹੁਤ ਫਾਇਦੇਮੰਦ ਹੁੰਦਾ ਹੈ। ਜੇਕਰ ਤੁਸੀਂ ਖਾਣਾ ਖਾਣ ਤੋਂ ਤੁਰੰਤ ਬਾਅਦ ਸੌਂਦੇ ਹੋ ਤਾਂ ਤੁਸੀਂ ਬਹਿ ਬਹਿਰੇ ਵੀ ਹੋ ਸਕਦੇ ਹੋ। ਚਿੱਟੇ ਚਨੇ ਸ਼ੂਗਰ ਨੂੰ ਘੱਟ ਕਰਨ ਵਿੱਚ ਬਹੁਤ ਫਾਇਦੇਮੰਦ ਮੰਨਿਆ ਗਿਆ ਹੈ। ਦਾ ਜ਼ਿਆਦਾ ਗਰਮ ਭੋਜਨ ਜ਼ਿਆਦਾ ਗਰਮ ਭੋਜਨ ਦਾ ਸੇਵਨ ਕਰਨ ਨਾਲ ਗਲੇ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ ਅਤੇ ਦਿਲ ਅਤੇ ਫੇਫੜੇ ਦੀ ਵੀ ਕਮਜ਼ੋਰ ਹੋ ਸਕ ਜਾਂਦੇ ਹਨ। ਗੁਲਾਬ ਦੀਆਂ ਪੱਤੀਆਂ ਚਬਾਉਣ ਨਾਲ ਖੂਨ ਦੀ ਕਮੀ ਠੀਕ ਹੋ ਜਾਂਦੀ ਹੈ। ਬਾਜਰੇ ਦੀ ਰੋਟੀ ਦੁੱਧ ਦੇ ਨਾਲ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਥੋੜ੍ਹੇ ਜਿਹੇ ਪਾਣੀ ਵਿੱਚ ਸਿਰਕਾ ਮਿਲਾ ਕੇ ਸਬਜ਼ੀਆਂ 'ਤੇ ਛਿੜਕਾਅ ਦਿਓ, ਸਬਜ਼ੀਆਂ ਤਾਜ਼ੀਆਂ ਹੋ ਹੀ ਰਹਿਣਗੀਆਂ। ਸਾਹ ਦੀ ਬਦਬੂ ਤੋਂ ਛੁਟਕਾਰਾ ਪਾਉਣ ਲਈ ਗਲੈਸਰੀਨ ਮਿਲੇ ਪਾਣੀ ਨਾਲ ਕਰੋ, ਸਾਹ ਦੀ ਸਾਹ ਦੀ ਬਦਬੂ ਦੂਰ ਹੋ ਜਾਵੇਗੀ। ਘੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਮਾਲਿਸ਼ ਕਰਨ ਨਾਲ ਸਰੀਰ ਦੀ ਖੁਸ਼ਕੀ ਦੂਰ ਹੋ ਜਾਂਦੀ ਹੈ। ਕੇਲੇ ਨਾਲ ਲੱਸੀ ਕਦੇ ਨਾ ਪੀਓ, ਇਸ ਨਾਲ ਮਿਹਦੇ ਵਿੱਚ ਦਰਦ ਹੁੰਦਾ ਹੈ। ਖੜ੍ਹੇ ਹੋ ਕੇ ਪਾਣੀ ਪੀਣ ਨਾਲ ਮਿਰਗੀ ਦੇ ਦੌਰੇ ਦੀ ਬਿਮਾਰੀ ਲੱਗ ਸਕਦੀ ਹੈ। ਜੇਕਰ ਕੋਈ ਖਾਣਾ ਜਾਂ ਪੀਣ ਵਾਲਾ ਪਦਾਰਥ ਬਹੁਤ ਜ਼ਿਆਦਾ ਗਰਮ ਹੈ ਤਾਂ ਉਸ ਨੂੰ ਪਲਾਸਟਿਕ ਦੇ ਬਰਤਨ ਵਿੱਚ ਨਾ ਪਾਓ। ਇਹ ਕੈਂਸਰ ਦੇ ਖਤਰੇ ਨੂੰ ਵਧਾਉਂਦਾ ਹੈ, ਕਿਉਂਕਿ ਗਰਮ ਚੀਜ਼ਾਂ ਪਾਉਣ ਨਾਲ ਪਲਾਸਟਿਕ ਪਿਘਲਣੀ ਸ਼ੁਰੂ ਹੋ ਜਾਂਦੀ ਹੈ, ਜੋ ਸਾਡੀ ਸਿਹਤ ਲਈ ਹਾਨੀਕਾਰਕ ਸਾਬਤ ਹੋ ਸਕਦੀ ਹੈ। ਕਮਜ਼ੋਰ ਹਾਜ਼ਮੇ ਵਾਲੇ ਲੋਕਾਂ ਲਈ ਕੇਲੇ ਬਹੁਤ ਨੁਕਸਾਨਦਾਇਕ ਹੁੰਦੇ ਹੈ ਅਤੇ ਸ਼ਾਮ ਨੂੰ ਕੇਲੇ ਖਾਣ ਨਾਲ ਬਲਗਮ ਪੈਦਾ ਹੁੰਦੀ ਹੈ। ਸੌਗੀ ਖਾਣ ਨਾਲ ਥਕਾਵਟ ਦੂਰ ਹੋ ਜਾਂਦੀ ਹੈ ਅਤੇ ਹਮੇਸ਼ਾ ਭਿੱਜੀ ਹੋਈ ਸੌਗੀ ਹੀ ਖਾਓ। ਰਾਤ ਨੂੰ ਚਿਹਰੇ 'ਤੇ ਮੱਖਣ ਲਗਾਉਣ ਨਾਲ ਚਿਹਰੇ ਦੀ ਚਮੜੀ ਨਿਖਰਦੀ ਹੈ। ਜੇਕਰ ਤੁਸੀਂ ਜਲਦੀ ਬੁੱਢੇ ਨਹੀਂ ਹੋਣਾ ਚਾਹੁੰਦੇ ਤਾਂ ਖਾਣਾ ਅਦਰਕ ਦੀ ਵਰਤੋਂ ਕਰੋ। ਪੀਰੀਅਡਸ ਦੇ ਦੌਰਾਨ ਆਂਵਲੇ ਦਾ ਮੁਰੱਬਾ ਜਾਂ ਇਸ ਦਾ ਜੂਸ ਜ਼ਰੂਰ ਪੀਓ। ਇਸ ਨਾਲ ਬਲੀਡਿੰਗ ਦੇ ਕਾਰਨ ਹੋਈ ਆਇਰਨ ਦੀ ਕਮੀ ਪੂਰੀ ਹੋ ਜਾਂਦੀ ਹੈ। ਜੇਕਰ ਤੁਹਾਨੂੰ ਭੁੱਖ ਨਹੀਂ ਲੱਗਦੀ ਤਾਂ ਤੁਸੀਂ ਪੁਦੀਨੇ ਦੇ ਰਸ ਸਵੇਰੇ ਸ਼ਾਮ ਪੀਓ, ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਉਲ ਉਲਟੀਆਂ ਹੋਣ 'ਤੇ ਇਮਲੀ ਦਾ ਸ਼ ਸ਼ਰਬਤ ਪੀਓ, ਇਹ ਬਹੁਤ ਫਾਇਦੇਮੰਦ ਹੁੰਦਾ ਹੈ। ਜੇਕਰ ਤੁਹਾਡੀ ਨਕਸੀਰ ਫੁੱਟ ਗਈ ਹੈ ਤਾਂ ਧਨੀਆ, ਕਿਸ਼ਮਿਸ਼ ਅਤੇ ਮਿਸ਼ਰੀ ਰਾਤ ਨੂੰ ਪਾਣੀ ਵਿੱਚ ਭਿਓ ਅਤੇ ਸਵੇਰੇ ਛਾਣ ਕੇ ਪੀ ਲਓ, ਨਕਸੀਰ ਠੀਕ ਹੋ ਜਾਵੇਗੀ। ਨਿੰਬੂ ਦਾ ਰਸ ਅਤੇ ਤੁਲਸੀ ਦੇ ਪੱਤਿਆਂ ਦਾ ਰਸ ਦੋਹਾਂ ਨੂੰ ਮਿਲਾ ਕੇ ਲਗਾਉਣ ਨਾਲ ਦਾਦ ਅਤੇ ਖੁਜਲੀ ਵਿੱਚ ਲਾਭ ਮਿਲਦਾ ਹੈ। ਜੇਕਰ ਸਰਦੀ ਕਾਰਨ ਦੰਦਾਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਹਲਦੀ ਦਾ ਟੁਕੜਾ ਦੰਦਾਂ ਹੇਠਾਂ ਰੱਖ ਲਓ। ਆਂਵਲੇ ਦਾ ਮੁਰੱਬਾ ਖਾਣ ਨਾਲ ਪਿੱਤ ਰੋਗ ਠੀਕ ਹੋ ਜਾਂਦਾ ਹੈ। ਕਬਜ਼ ਹੋਣ 'ਤੇ ਕੱਚਾ ਲਸਣ ਖਾਣ ਨਾਲ ਬਹੁਤ ਲਾਭ ਮਿਲਦਾ ਹੈ। ਗੁੜ ਦੇ ਨਾਲ ਸੌਂਫ ਮਾਹਵਾਰੀਆਂ ਨੂੰ ਨਿਯੰਤਰਿਤ ਕਰਦਾ ਹੈ। ਜੇਕਰ ਪਿਸ਼ਾਬ ਰੁਕ-ਰੁਕ ਕੇ ਆਵੇ ਤਾਂ
ਤੇ ਮੂਲੀ ਤੇ ਸ਼ਲਗਮ ਖਾਓ, ਇਸ ਨਾਲ ਪਿਸ਼ਾਬ ਖੁੱਲ੍ਹ ਕੇ ਆਵੇਗਾ।